ਇੱਕ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ। ਇੱਥੋਂ ਬੀੜ ਚੋਰੀ ਕਰਕੇ ਪਿੰਡ ਬਰਗਾੜੀ ਦੇ ਵਿੱਚ ਪੱਤਰੇ ਖਿਲਾਰ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਇਨਸਾਫ ਲੈਣ ਲਈ ਗੁਰੂ ਦਾ ਕੋਟਕਪੂਰਾ ਦੇ ਚੌਂਕ ਵਿੱਚ ਇੱਕ ਧਰਨਾ ਲਾਇਆ ਜਾਂਦਾ ਹੈ। ਉਹ ਸਿੱਖ ਸੰਗਤਾਂ ਜਾਪ ਕਰ ਰਹੀਆਂ ਸੀ। ਸਿੱਖ ਸੰਗਤਾਂ ਦੇ ਜਾਪ ਕਰਦਿਆਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਸਿੱਖ ਸੰਗਤਾਂ ਦੇ ਉੱਤੇ ਅਤਿਆਚਾਰ ਹੋਇਆ। ਬਹਿਬਲ ਕਲਾਂ ਵਿੱਚ ਸਿੱਖ ਸੰਗਤਾਂ ਦੇ ਉੱਤੇ ਗੋਲੀਆਂ ਚੱਲੀਆਂ, ਜਿੱਥੇ ਦੋ ਨੌਜਵਾਨ ਸ਼ਹੀਦ ਹੁੰਦੇ ਆ, ਪਿੰਡ ਬਹਿਬਲ ਕਲਾਂ ਦੇ ਹਰਕ੍ਰਿਸ਼ਨ ਸਿੰਘ ਤੇ ਪਿੰਡ ਸਰਾਵਾਂ ਦੇ ਗੁਰਜੀਤ ਸਿੰਘ, ਦੋ ਸ਼ਹੀਦ ਹੁੰਦੇ ਨੌਜਵਾਨ। ਅਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਦਸ ਸਾਲ ਦਾ ਸਮਾਂ ਹੋ ਗਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਆ, ਇਹੀ ਕਹਿ ਕੇ ਕਿ ਸਾਡੀ ਸਰਕਾਰ ਲੈ ਕੇ ਆਓ ਤੇ ਤੁਹਾਨੂੰ ਇਨਸਾਫ ਮਿਲੂਗਾ, ਪਰ ਨਹੀਂ ਮਿਲਿਆ। ਪੰਜ ਸਾਲ ਉਹ ਸਰਕਾਰ ਰਾਜ ਕਰ ਗਈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਉਂਦੀ ਆ, ਇਹੀ ਕਹਿ ਕੇ ਕਿ ਸਾਡੀ ਸਰਕਾਰ ਲੈ ਕੇ ਆਓ ਕਿ ਤੁਹਾਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਇਨਸਾਫ ਲੈ ਕੇ ਦੇਵਾਂਗੇ। ਉਹਨਾਂ ਦੀ ਸਰਕਾਰ ਨੂੰ ਵੀ ਅੱਜ ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ, ਪਰ ਅਜੇ ਤੱਕ ਵੀ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਦੋ ਸਰਕਾਰਾਂ ਆ ਕੇ ਚਲੀਆਂ ਦ- ਗਈਆਂ, ਦਸ ਸਾਲ ਦਾ ਸਮਾਂ ਹੋ ਗਿਆ, ਪਰ ਅਜੇ ਤੱਕ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਇਨਸਾਫ ਮੰਗ ਰਹੀਆਂ ਸਿੱਖ ਸੰਗਤਾਂ ਅੱਜ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਤੋਂ ਕਾਲੀਆਂ ਝੰਡੀਆਂ ਆਪਣੇ ਮੋਟਰਸਾਈਕਲਾਂ ਦੇ ਗੱਡੀਆਂ ਦੇ ਉੱਪਰ ਲਾ ਕੇ ਇੱਕ ਰੋਸ ਮਾਰਚ ਕੀਤਾ ਜਾ ਰਿਹਾ। ਇਹ ਰੋਸ ਮਾਰਚ ਕੋਟਕਪੂਰਾ ਦੇ ਗੋਲ ਚੌਂਕ ਵਿੱਚ ਜਾਵੇਗਾ। ਉੱਥੇ ਸਿੱਖ ਸੰਗਤਾਂ ਨੂੰ ਦੱਸਿਆ ਜਾਵੇ ਜਾਵੇਗਾ ਕਿ ਜਿਹੜੀਆਂ ਦੋ ਮਾੜੀਆਂ ਸਰਕਾਰਾਂ ਆਈਆਂ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਆਈਆਂ ਸੀ, ਇੱਕ ਨਸ਼ੇ ਨੂੰ ਲੈ ਕੇ ਆਈਆਂ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਖਤਮ ਕਰ ਦਿੱਤਾ ਜਾਊਗਾ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹਦਾ ਜਲਦੀ ਇਨਸਾਫ ਮਿਲੂਗਾ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਪਿੱਛੇ ਪਹੁੰਚਾਇਆ ਜਾਊਗਾ, ਪਰ ਇਹ ਕੁਝ ਨਹੀਂ ਹੋਇਆ। ਪਰ ਸਰਕਾਰਾਂ ਆਉਂਦੀਆਂ ਚਲੀਆਂ ਜਾਂਦੀਆਂ, ਲੋਕਾਂ ਨਾਲ ਵਾਅਦੇ ਕਰਦੀਆਂ ਪਰ ਚਲੀਆਂ ਜਾਂਦੀਆਂ। ਦੇਖਣ ਨੂੰ ਕੁਝ ਹੋਰ ਤੇ ਦਿਖਾਉਣ ਨੂੰ ਕੁਝ ਹੋਰ ਲੱਗਦਾ। ਅੱਜ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਤੋਂ ਬਹੁਤ ਵੱਡਾ ਕਾਫਲਾ ਸਿੱਖ ਸੰਗਤਾਂ ਦਾ, ਨੌਜਵਾਨਾਂ ਦਾ, ਜਾਣੀ ਕਿ ਕਾਫੀ ਪਿੰਡਾਂ ਤੋਂ, ਪੂਰੇ ਪੰਜਾਬ ਭਰ ਚੋਂ ਇੱਥੇ ਪਹੁੰਚਿਆ। ਰੋਸ ਮਾਰਚ ਕੀਤਾ ਜਾ ਰਿਹਾ ਕਾਲੀਆਂ ਝੰਡੀਆਂ ਨੂੰ ਲੈ ਕੇ ਲਾ ਕੇ ਗੱਡੀਆਂ ਦੇ ਉੱਪਰ। ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਜਾ ਕੇ ਇਸ ਦੀ ਸਮਾਪਤੀ ਹੋਊਗੀ। ਬੁਰਜ ਪਿੰਡ ਜਵਾਹਰ ਸਿੰਘ ਵਾਲੇ ਤੋਂ ਚੱਲ ਕੇ ਕੋਟਕਪੂਰਾ ਦੇ ਵਿੱਚ ਸਮਾਪਤੀ ਹੋਊਗੀ, ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੈ ਉਹ ਚੋਰੀ ਕਰਕੇ ਪਾਪੀਆਂ ਨੇ ਜਾਣੀ ਕਿ ਪਿੰਡ ਬਰਗਾੜੀ ਦੇ ਵਿੱਚ ਉਸ ਦੇ ਪੱਤਰੇ ਖਿਲਾਰ ਦਿੱਤੇ ਜਾ ਗਏ ਸੀ ਤੇ ਸਿੱਖ ਸੰਗਤਾਂ ਉਸ ਦਾ ਇਨਸਾਫ ਮੰਗ ਰਹੀਆਂ ਸੀ ਕਿ ਸਾਨੂੰ ਇਨਸਾਫ ਮਿਲੋ। ਅਜੇ ਤੱਕ ਸਾਡੇ ਗੁਰੂ ਦਾ ਇਨਸਾਫ ਨਹੀਂ ਇਹ ਦੋ ਸਰਕਾਰਾਂ ਦਵਾ ਸਕੀਆਂ। ਪਹਿਲਾਂ ਕਾਂਗਰਸ ਆਈ ਇਹੀ ਮੁੱਦੇ ਨੂੰ ਲੈ ਕੇ ਕਿ ਅਸੀਂ ਇਨਸਾਫ ਦਿਵਾਵਾਂਗੇ, ਸਾਡੇ ਲੋਕਾਂ ਨੇ ਵੋਟਾਂ ਪਾਈਆਂ, ਸ਼ਾਇਦ ਸਾਡੇ ਜਿਹੜੀ ਗੁਰੂ ਦੀ ਬੇਅਦਬੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ, ਕਾਂਗਰਸ ਦਵਾਵੇ, ਪਰ ਨਹੀਂ, ਉਹਨਾਂ ਨੇ ਨਹੀਂ ਦਵਾਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਉਂਦੀ ਹੈ, ਜਿਹੜੀ ਕਹਿੰਦੀ ਸੀ ਆਮ ਲੋਕਾਂ ਦੇ, ਖਾਸ ਲੋਕਾਂ ਦੇ ਬਣ ਕੇ ਰਹਿ ਗਏ ਆ, ਇਹਨਾਂ ਨੇ ਵੀ ਨਹੀਂ ਦਵਾਇਆ। ਮਾਨ ਸਾਹਿਬ ਤਾਂ ਚੁੱਪੀ ਵੱਟ ਗਏ। ਉਸ ਤੋਂ ਬਾਅਦ ਮੋਰਚਾ ਲੱਗਦਾ, ਕਾਫੀ ਲੰਮਾ ਸਮਾਂ ਚੱਲਿਆ ਬਹਿਬਲ ਕਲਾਂ ਵਿਖੇ। ਉੱਥੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਆ ਕੇ ਵੀ ਬਹਿੰਦੇ ਆ ਕਿ ਅਸੀਂ ਤੁਹਾਨੂੰ ਇਹਦਾ ਇਨਸਾਫ ਦਿਵਾਵਾਂਗੇ, ਆ ਕੇ ਉਹ ਵੀ ਚਲੇ ਜਾਂਦੇ ਆ। ਨਹੀਂ, ਪਰ ਅਜੇ ਤੱਕ ਕੁਝ ਨਹੀਂ ਹੋਇਆ। ਜੋ ਕਹਿੰਦੇ ਆ ਉਹ ਉੱਥੇ ਹੀ ਰਹਿ ਜਾਂਦਾ, ਕਹਿਣ ਤੱਕ ਸੀਮਿਤ ਹੁੰਦਾ, ਪਰ।
ਜੇ ਆਪਾਂ ਗਰਾਊਂਡ ਲੈਵਲ ਤੇ ਆ ਕੇ ਇਹਨਾਂ ਲੋਕਾਂ ਦੇ ਨਾਲ ਮਿਲ ਗਏ, ਇਹਨਾਂ ਲੋਕਾਂ ਦੇ ਜਿਹੜੇ ਦਰਦ ਆ, ਅੱਜ ਆ ਕੇ ਪੁੱਛੋ ਕਿ ਸਾਡੇ ਗੁਰੂ ਦੀ ਜਿਹੜੀ ਬੇਅਦਬੀ ਹੋਈ ਹੈ, ਅੰਗ ਪਾੜੇ ਗਏ ਆ, ਅਜੇ ਤੱਕ ਸਾਨੂੰ ਇਨਸਾਫ ਨਹੀਂ ਦਵਾ ਸਕੀ ਇਹ ਆਮ ਆਦਮੀ ਪਾਰਟੀ। ਗੁਰਦੁਆਰਾ ਗੁਰੂ ਸਿੰਘ ਸਭਾ, ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਜੋ ਕਿ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਇੱਕ ਇੱਥੋਂ ਬੀੜ ਚੋਰੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ, ਤੇ ਉਸ ਦੇ ਜਾ ਕੇ ਪਿੰਡ ਬਰਗਾੜੀ ਦੇ ਵਿੱਚ ਪੱਤਰੇ ਖਿਲਾਰ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਕੋਟਕਪੂਰਾ ਬਹਿਬਲ ਗੋਲੀकांड ਵੀ ਇਸ ਦੇ ਨਾਲ ਜੁੜਿਆ ਹੋਇਆ। ਉਸ ਤੋਂ ਬਾਅਦ ਬਹਿਬਲ ਦੇ ਵਿੱਚ ਇੱਕ ਧਰਨਾ ਲਾਇਆ ਜਾਂਦਾ, ਜਿੱਥੇ ਸਿੱਖ ਸੰਗਤਾਂ ਵੱਲੋਂ ਜਾਪ ਕੀਤਾ ਜਾਂਦਾ ਸੀ ਤੇ ਉਹਨਾਂ ਸਿੱਖ ਸੰਗਤਾਂ ਦੇ ਉੱਤੇ ਪੁਲਿਸ ਵੱਲੋਂ ਅਤਿਆਚਾਰ ਕੀਤਾ ਗਿਆ। ਉੱਥੇ ਦੋ ਸ਼ਹੀਦ ਵੀ ਹੁੰਦੇ ਆ ਨੌਜਵਾਨ, ਹਰਕ੍ਰਿਸ਼ਨ ਸਿੰਘ ਤੇ ਗੁਰਜੀਤ ਸਿੰਘ, ਪਿੰਡ ਸਰਾਵਾਂ ਦੇ। ਅੱਜ ਉਸ ਜਗ੍ਹਾ ਤੇ ਖੜੇ ਆ ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜਿੱਥੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੋਈ ਸੀ। ਅੱਜ ਇੱਥੋਂ ਸਿੱਖ ਸੰਗਤਾਂ ਵੱਲੋਂ ਚੱਲ ਕੇ ਕਾਲੀਆਂ ਝੰਡੀਆਂ ਲਿਜਾ ਕੇ ਕੋਟਕਪੂਰਾ ਤੇ ਜਿੱਥੇ ਸਿੱਖ ਸੰਗਤਾਂ ਤੇ ਅਤਿਆਚਾਰ ਹੋਇਆ ਸੀ, ਉੱਥੇ ਚੌਂਕ ਦੇ ਵਿੱਚ ਜਾਇਆ ਜਾਊਗਾ। ਕਾਲੀਆਂ ਝੰਡੀਆਂ ਹੱਥਾਂ 'ਚ ਫੜ ਕੇ ਇੱਥੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਇੱਕ ਵੀਰ ਆ ਖੜਾ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਇੱਥੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ, ਬਰਗਾੜੀ ਜਾ ਕੇ ਪੱਤਰੇ ਖਿਲਾਰੇ ਜਾਂਦੇ ਆ। ਅੱਜ ਉਸ ਦਿਨ ਨੂੰ ਦਸ ਸਾਲ ਹੋ ਗਏ। ਸਰਕਾਰ ਕਾਂਗਰਸ ਵੀ ਆ ਗਈ, ਆਮ ਆਦਮੀ ਪਾਰਟੀ ਆ ਗਈ, ਜਿਹੜੀ ਕਹਿੰਦੀ ਕਿ ਸਾਨੂੰ ਇਨਸਾਫ ਮਿਲੂਗਾ। ਇਨਸਾਫ ਕਿਉਂ ਨਹੀਂ ਮਿਲਦਾ ਦਿਸ ਰਿਹਾ ਅੱਜ ਤੱਕ?
ਇਨਸਾਫ ਤਾਂ ਦੇਖੋ ਜੀ, ਸਾਰੀਆਂ ਸਰਕਾਰਾਂ ਕਿਤੇ ਨਾ ਕਿਤੇ ਜਾ ਕੇ ਰਲੀਆਂ ਹੋਈਆਂ ਆਈਆਂ, ਠੀਕ ਆ ਨਾ ਜੀ, ਤਾਂ ਹੀ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ ਜੀ। ਹੋਰ ਕੀ ਹੈ ਜੀ, ਇਹੀ ਕਾਰਨ ਆ।
ਹੋਰ ਵੀ ਗੱਲਬਾਤ ਕਰਾਂਗੇ। ਨੌਜਵਾਨ ਕਾਲੀਆਂ ਝੰਡੀਆਂ ਲੈ ਕੇ ਆਏ ਨੇ ਆਪੋ ਆਪਣੇ ਮੋਟਰਸਾਈਕਲਾਂ ਤੇ। ਤੁਸੀਂ ਦੇਖ ਰਹੇ ਹੋ, ਕੋਈ ਗੱਡੀਆਂ ਦੇ ਉੱਪਰ, ਕੋਈ ਮੋਟਰਸਾਈਕਲਾਂ ਦੇ ਉੱਪਰ ਜਾ ਰਹੇ ਨੇ। ਇਹ ਇੱਥੋਂ ਤੋਂ ਕੋਟਕਪੂਰਾ ਜਿਹੜਾ ਚੌਂਕ ਹੈ, ਬੱਤੀਆਂ ਵਾਲਾ ਚੌਂਕ ਹੈ, ਉੱਥੇ ਜਾਇਆ ਜਾਊਗਾ। ਉੱਥੇ ਇਸ ਦੀ ਸਮਾਪਤੀ ਹੋਊਗੀ, ਕਿਉਂਕਿ ਉੱਥੇ ਜਿਹੜੇ ਸਿੱਖ ਸੰਗਤਾਂ ਜਾਪ ਕਰ ਰਹੀਆਂ ਸੀ, ਉਹਨਾਂ ਉੱਤੇ ਗੰਦੇ ਪਾਣੀ ਦੀਆਂ ਵਿਛਾੜਾਂ ਕੀਤੀਆਂ ਗਈਆਂ। ਉਸ ਤੋਂ ਬਾਅਦ ਕਈ ਨੌਜਵਾਨਾਂ ਤੇ ਅਤਿਆਚਾਰ ਵੀ ਹੋਇਆ, ਨੌਜਵਾਨ ਸ਼ਹੀਦ ਵੀ ਹੋਏ ਆ। ਇੱਥੇ ਗੱਲਬਾਤ ਵੀ ਕਰਾਂਗੇ ਸਾਡੇ ਨਾਲ। ਜੀ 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 ਕਿਵੇਂ ਲੱਗਦਾ?
ਹਾਂਜੀ ਹਾਂਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਪਤਾ ਹੀ ਹੈ ਜੀ, ਦੋ ਹਜ਼ਾਰ ਪੰਦਰਾਂ ਚ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਸੀ ਜਗ੍ਹਾ ਤੋਂ ਸਰੂਪ ਚੋਰੀ ਹੋਇਆ ਸੀਗਾ, ਉਸ ਦੇ ਇਨਸਾਫ ਲਈ ਆਪਾਂ ਆਪਣੇ ਪੰਥ ਘਰਾਉਂ ਵਾਲੀਆਂ ਸਰਕਾਰਾਂ ਵੀ ਆ ਕੇ ਤੁਰ ਗਈਆਂ, ਉਹਨਾਂ ਵੀ ਇਨਸਾਫ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਦੋ ਸਰਕਾਰਾਂ ਹੋਰ ਆਈਆਂ, ਉਹਨਾਂ ਸਰਕਾਰਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਸੰਬੰਧ ਤੇ ਇਨਸਾਫ ਦਿਵਾਉਣ ਦੇ ਸੰਬੰਧ 'ਚ ਹੀ ਵੋਟਾਂ ਲਈਆਂ ਸੀ ਲਈਆਂ ਸੀ ਨਾ ਜੀ ਵੋਟਾਂ, ਕਸਮਾਂ ਵੀ ਖਾਧੀਆਂ ਸੀ।
ਜੀ ਜੀ
ਤੇ ਜੇ ਆਪਾਂ ਦੇਖ ਗਏ, ਸਰਕਾਰ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਇਹ ਤੋਂ ਪਹਿਲਾਂ ਵਾਲੀ ਸਰਕਾਰ ਦਾ ਕੀ ਹਾਲ ਹੋਇਆ ਹੈ, ਇਸ ਸੰਬੰਧ 'ਚ ਇਨਸਾਫ ਨਹੀਂ ਦਿੱਤਾ ਤਾਂ ਕੀ ਹਾਲ ਹੋਇਆ, ਤੇ ਇਹੀ ਹਾਲ ਫਿਰ ਮੌਜੂਦਾ ਸਰਕਾਰ ਦਾ ਹੋਣਾ ਹੈ।
ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਉਹ ਵੀ ਕਹਿੰਦੀ ਹੈ ਕਿ ਤੁਹਾਨੂੰ ਇਨਸਾਫ ਮਿਲੂਗਾ, ਸਾਡੀ ਸਰਕਾਰ ਲੈ ਕੇ ਆਓ। ਕਾਂਗਰਸ ਦੇ ਵਿੱਚ ਵੀ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਇੱਕ ਆਮ ਆਦਮੀ ਪਾਰਟੀ ਆਉਂਦੀ ਹੈ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੀ ਸਰਕਾਰ ਲੈ ਕੇ ਆਓ, ਤੁਹਾਨੂੰ ਇਨਸਾਫ ਮਿਲੂਗਾ। ਹੋਰ ਨੌਜਵਾਨ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕਿਹੜੇ ਪਿੰਡ ਤੋਂ? ਸਤਿ ਸ਼੍ਰੀ ਅਕਾਲ।
ਖਿਆਲੀ ਵਾਲੇ ਪਿੰਡ ਤੋਂ ਵੀਰ, ਖਿਆਲੀ ਵਾਲੇ, ਖਿਆਲੀ ਵਾਲੇ।
ਹਾਂਜੀ, ਅੱਜ ਕਿੱਦਾਂ ਲੱਗ ਰਿਹਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਰੋਸ ਪ੍ਰਦਰਸ਼ਨ ਸਾਡਾ ਫਰਜ਼ ਹੀ ਬਣਦਾ ਜੀ।
ਹੂੰ
ਸੰਗਤ ਭਾਵੇਂ ਬਹੁਤ ਆਈ ਹੈ, ਪਰ ਹੋਰ ਵੀ ਵੱਡੇ ਇਕੱਠ ਹੋਣੇ ਚਾਹੀਦੇ ਆ ਤਾਂ ਕਿ ਸਾਨੂੰ ਇਹ ਬੇਅਦਬੀ ਦਾ ਇਨਸਾਫ ਮਿਲ ਸਕੇ।
ਜੀ ਜੀ।